ਆਹ ਲੜਕੀ ਹੋਰਨਾਂ ਲੜਕੀਆਂ ਦੇ ਲਈ ਮਿਸਾਲ ਬਣੀ ਹੋਈ ਹੈ। ਪਿਓ ਦਾ ਤੇ ਭਰਾ ਦਾ ਸਿਰ ਤੇ ਸਾਇਆ ਨਹੀਂ, ਆਪਣੀ ਮਾਂ ਦਾ ਅਤੇ ਆਪਣਾ ਖੁਦ ਦਾ ਪੇਟ ਪਾਲਣ ਦੇ ਲਈ ਇਹ ਪਿਛਲੇ ਗਿਆਰਾਂ ਸਾਲਾਂ ਤੋਂ ਇਹ ਧੀ ਪਟਿਆਲਾ ਮਾਨਸਾ ਰੋਡ ਤੇ ਜੂਸ ਦਾ ਰੇਹੜਾ ਲਗਾ ਕੇ ਮਿਹਨਤ ਕਰ ਰਹੀ ਹੈ। ਇਸ ਲੜਕੀ ਦਾ ਨਾਮ ਹੁਸਨ ਕੌਰ ਹੈ ਤੇ ਇਹ ਪਿਛਲੇ ਗਿਆਰਾਂ ਸਾਲਾਂ ਤੋਂ ਜੂਸ ਦਾ ਰੇਹੜਾ ਲਾ ਕੇ ਹੀ ਮਿਹਨਤ ਮਜ਼ਦੂਰੀ ਕਰਦੀ ਹੈ। ਬਾਰ੍ਹਵੀਂ ਕਲਾਸ ਤੱਕ ਪੜ੍ਹਾਈ ਕੀਤੀ ਹੋਈ ਹੈ ਅਤੇ ਹੈਂਡਬਾਲ ਦੀ ਬਹੁਤ ਹੀ ਵਧੀਆ ਖਿਡਾਰਨ ਹੈ। ਪਰ ਇਸ ਲੜਕੀ ਨੇ ਦੱਸਿਆ ਕਿ ਰੁਜ਼ਗਾਰ ਕੋਈ ਨਾ ਮਿਲਣ ਦੇ ਕਾਰਨ ਉਹ ਪਿਛਲੇ ਗਿਆਰਾਂ ਸਾਲਾਂ ਤੋਂ ਇਸ ਰੋਡ ਦੇ ਉੱਪਰ ਜੂਸ ਦਾ ਰੇਹੜਾ ਲਗਾ ਕੇ ਜੂਸ ਵੇਚਣ ਦਾ ਕੰਮ ਕਰਦੀ ਹੈ। ਹੁਸਨ ਨੇ ਦੱਸਿਆ ਕਿ ਉਸ ਦੀ ਮਾਂ ਅਤੇ ਉਹ ਖੁਦ ਦੋਨੋਂ ਰਹਿੰਦੀਆਂ ਨੇ। ਘਰ ਦੇ ਹਾਲਾਤ ਚੰਗੇ ਨਾ ਹੋਣ ਕਾਰਨ ਉਸਨੇ ਜੂਸ ਦਾ ਰੇਹੜਾ ਲਾਉਣਾ ਸ਼ੁਰੂ ਕੀਤਾ ਤਾਂ ਕਿ ਚੰਗੇ ਪੈਸੇ ਕਮਾ ਕੇ ਆਪਣਾ ਅਤੇ ਆਪਣੀ ਮਾਂ ਦਾ ਪੇਟ ਪਾਲ ਸਕੇ। ਹੁਸਨ ਅੱਜ ਵੀ ਇਸੇ ਰੋਡ ਤੇ ਜੂਸ ਦਾ ਰੇਹੜਾ ਲਾਉਂਦੀ ਹੈ ਤੇ ਹੁਸਨ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਯੋਗਤਾ ਦੇ ਅਨੁਸਾਰ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਅਤੇ ਆਪਣੀ ਮਾਂ ਦਾ ਪੇਟ ਪਾਲ ਸਕੇ। ਹੁਸਨ ਨੇ ਇਹ ਵੀ ਦੱਸਿਆ ਕਿ ਕਾਫੀ ਸਮਾਂ ਪਹਿਲਾਂ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਉਸ ਕੋਲ ਆਏ ਸਨ ਤੇ ਉਸ ਦੀ ਆਰਥਿਕ ਮਦਦ ਵੀ ਕਰਕੇ ਗਏ ਸੀ, ਜਿਸ ਨਾਲ ਉਸਨੇ ਆਪਣੇ ਘਰ ਦੇ ਵਿੱਚ ਕੁਝ ਜ਼ਰੂਰੀ ਚੀ- ਚੀਜ਼ਾਂ ਖਰੀਦੀਆਂ ਤੇ ਅੱਜ ਵੀ ਉਹ ਇਸ ਰੋਡ ਦੇ ਉੱਪਰ ਹੀ ਜੂਸ ਦਾ ਰੇਹੜਾ ਲਗਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਹੈ। ਹੁਸਨ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਉਸਨੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਵੀ ਕਰਵਾਇਆ ਸੀ ਤੇ ਮੁੱਖ ਮੰਤਰੀ ਪਿਛਲੇ ਦਿਨੀ ਉਸ ਨੂੰ ਇਸ ਰੋਡ ਦੇ ਉੱਪਰ ਖੁਦ ਮਿਲ ਕੇ ਵੀ ਗਏ ਨੇ। ਅੱਜ ਵੀ ਹੁਸਨ ਨੇ ਮੁੱਖ ਮੰਤਰੀ ਤੋਂ ਇਹੀ ਮੰਗ ਕੀਤੀ ਹੈ ਕਿ ਉਸ ਨੂੰ ਯੋਗਤਾ ਦੇ ਅਨੁਸਾਰ ਬਣਦੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਅਗਲੀ ਜ਼ਿੰਦਗੀ ਆਪਣੀ ਮਾਂ ਦੇ ਨਾਲ ਚੰਗੀ ਬਤੀਤ ਕਰ ਸਕੇ।
ਤਾਂ ਤਾਂ ਵੀਰੇ ਬਸ ਦੇਖ ਰਹੇ ਹੋਗੇ ਹਨਾ, ਸਾਰਾ ਕਿੱਦਾਂ ਚੱਲ ਰਿਹਾ ਹੈਗਾ ਵੀਰੇ। ਖੁਦ ਮੇਰੇ ਸੱਟ ਵੱਜੀ ਸੀ, ਇੰਨਾ ਜ਼ਿਆਦਾ ਵੀ ਮਤਲਬ ਪੈਸਾ ਟਕਾ ਚੜ ਗਿਆ ਸੀ ਮੇਰੇ ਸਿਰ ਵੀਰੇ। ਹੁਣ ਵੀ ਮੈਂ ਦੇਣਾ ਗਾ ਵੀਰੇ ਖੁਦ, ਠੀਕ ਆ। ਗਿਆਰਾਂ ਸਾਲ ਹੋ ਗਏ ਵੀਰੇ ਮੈਨੂੰ ਉਰੇ ਕੰਮ ਕਰਦੇ ਨੂੰ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਗਿਆਰਾਂ ਸਾਲ ਹੋ ਗਏ ਵੀਰੇ ਮੈਨੂੰ ਕੰਮ ਕਰਦਿਆਂ ਨੂੰ।
ਹੁਸਨ, ਗਿਆਰਾਂ ਸਾਲ ਹੋ ਗਏ, ਸਰਕਾਰਾਂ ਨੇ ਜਿਹੜੀਆਂ ਉਹ ਜਿੱਦਾਂ ਤੁਸੀਂ ਮਿਹਨਤ ਕਰਦੇ ਹੋ, ਇੱਕ ਮਿਸਾਲ ਹੋ ਲੜਕੀ ਹੋਣ ਦੇ ਨਾਮ ਤੇ, ਕੀ ਯੋਗਤਾ ਰੱਖਦੇ ਹੋ, ਕਿਉਂ ਤੁਹਾਨੂੰ ਜਿਹੜੀ ਉਹ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ?
ਯੋਗਤਾ ਵੀਰੇ ਮੇਰੀ ਪਲੱਸ ਟੂ ਆ, ਵਧੀਆ ਮਤਲਬ ਗੇਮ ਆ ਗਈ ਵੀਰੇ ਹਨਾ, ਹੈਂਡਬਾਲ ਦੀ ਗੇਮ ਆ ਮੇਰੇ ਕੋਲ ਵਧੀਆ।
ਅਤੇ ਬਸ ਹੁਣ ਮੈਨੂੰ ਆਈਂ ਹੈਗਾ, ਇੱਕ ਹੀ ਗੱਲ ਆ ਮੇਰੀ ਵੀ ਬਾਈ ਤੱਕ ਮੇਰੀ ਗੱਲ ਪਹੁੰਚ ਜੇ। ਮੈਂ ਵੀ ਇੱਕ ਹੈ ਨਾ ਇੱਕ ਗਰੀਬ ਘਰ ਦੀ ਧੀ ਹਾਂ ਵੀਰੇ, ਮੈਂ ਕਿਹੜਾ ਕੋਈ ਵੀ ਮਤਲਬ ਭਾਈ ਦੀ ਕਮਾਈ ਦੇਖਣੀ ਜਾਂ ਪਿਓ ਦੀ ਕਮਾਈ ਦੇਖਣੀ ਹੈ ਨਾ, ਮੈਂ ਆਪਦੇ ਸਿਰ 'ਤੇ ਹੀ ਕਮਾਉਣੀ ਆ, ਕਿਉਂਕਿ ਮੈਨੂੰ ਐਂ ਜਿੰਨਾ ਖੁਸ਼ ਰਹਿ ਸਕਦੇ ਮੇਰੀ ਮਾਂ ਵਾਸਤੇ ਕਰ ਰਹੀ ਹਾਂ ਮੈਂ।
ਕਿਹੜੇ ਬਾਈ ਕੋਲੇ ਗੱਲ ਪਹੁੰਚਾਉਣੀ ਚਾਹੁੰਦੇ ਹੋ ਤੁਸੀਂ ਆਪਦੇ?
ਮੈਂ ਵੀਰੇ ਜੋ ਵੀ ਮੇਰੇ ਲਈ ਹੈ ਨਾ ਕੋਈ ਹਮਦਰਦੀ ਰੱਖਦਾ ਗਾ, ਠੀਕ ਆ, ਥੋੜ੍ਹੀ ਮੋਟੀ ਹਮਦਰਦੀ ਹੈਗੀ ਆ ਬਾਈ ਭਗਵੰਤ ਮਾਨ ਲਈ, ਕੋਈ ਐਮ ਐਲ ਏ ਅਮਨ ਅਰੋੜਾ, ਕੋਈ ਵੀ ਹੈ ਵੀਰੇ ਮੇਰੇ ਲਈ ਹੈ ਨਾ, ਕੋਈ ਮੈਨੂੰ ਛੋਟੇ ਮੋਟੇ ਕੋਟੇ ਦੇ ਵਿੱਚ ਮੈਨੂੰ ਰੱਖ ਲੈਣ ਵੀਰੇ, ਕੋਈ ਛੋਟੀ ਮੋਟੀ ਨੌਕਰੀ ਮਿਲ ਜੇ, ਨਾਲੇ ਮੇਰੀ ਮਾਂ ਦਾ ਮਨ ਖੁਸ਼ ਆ ਵੀਰੇ, ਨਾਲੇ ਮੇਰਾ, ਠੀਕ ਆ।
ਹੁਸਨ, ਕੀ ਕਮਾ ਲੈਂਦੇ ਹੋ ਇੱਥੇ? ਸਾਰਾ ਦਿਨ ਤੁਸੀਂ ਜੂਸ ਦਾ ਰੇਹੜਾ ਲਾਉਂਦੇ ਹੋ, ਕੀ ਕੁਛ ਬਣ ਜਾਂਦਾ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਗਾ?
ਵੀਰੇ ਹੁਣ ਤੁਸੀਂ ਦੇਖ ਲਓ, ਹੁਣ ਆਪਣਾ ਮਤਲਬ ਗਿਆਰਾਂ ਸੌ ਰੁਪਈਏ ਕੁਇੰਟਲ ਗੰਨਾ ਹੋ ਗਿਆ, ਬਰਫ਼ ਵੀ ਹੋ ਗਈ ਵੀਰੇ, ਮੇਰਾ ਸਾਰਾ ਤਿੰਨ ਸੌ ਰੁਪਏ ਦਿਹਾੜੀ ਬਣਦੀ ਆ, ਮਤਲਬ ਮੇਰੀ ਤਿੰਨ ਸੌ ਬਣਦੀ ਆ ਖਰਚਾ ਕੱਢ ਕੇ ਵੀਰੇ, ਗਿਆਰਾਂ ਬਾਰਾਂ ਸੌ ਰੁਪਈਆ ਮੈਂ ਕਮਾ ਲੈਂਦੀ ਹਾਂ ਵੀਰੇ ਖੁਦ, ਕਿਤੇ ਪੰਦਰਾਂ ਸੌ ਵੀ ਕਮਾ ਲੈਂਦੀ ਹਾਂ, ਤੇਰਾਂ ਸੌ ਵੀ ਕਮਾ ਲੈਂਦੀ ਹਾਂ, ਬਸ ਉਹ ਤੋਂ ਬਾਅਦ ਕਿਤੇ ਸੂਈ ਨਹੀਂ ਵੱਜਦੀ ਵੀਰੇ।
ਹੁਸਨ, ਗਿਆਰਾਂ ਸਾਲ ਹੋ ਗਏ ਤੁਹਾਨੂੰ ਇੱਥੇ ਰੇਹੜਾ ਲਾਉਂਦਿਆਂ ਨੂੰ, ਗਿਆਰਾਂ ਸਾਲਾਂ ਦੇ ਵਿੱਚ ਕੀ ਕਮਾਇਆ ਗਾ ਇਸ ਜੂਸ ਦੇ ਵਿੱਚੋਂ ਤੁਸੀਂ, ਜਾਂ ਸਿਰਫ ਇੱਕ ਇਹ ਮਿਸਾਲ ਬਣ ਕੇ ਰਹਿ ਗਏ ਯਾਰ ਵੀ ਕੁੜੀ ਜੂਸ ਦਾ ਰੇਹੜਾ ਲਾਉਂਦੀ ਉੱਥੇ?
ਮੈਂ ਤਾਂ ਵੀਰੇ ਇੱਕ ਤਰ੍ਹਾਂ ਮਸਾਲੀ ਹਾਂ, ਠੀਕ ਆ। ਲੋਕ ਮੇਰਾ ਵੀਰੇ ਆ ਇੱਕ ਵਾਰ ਬਾਈ ਪੱਤਰਕਾਰ ਆਇਆ ਸੀ, ਥੋੜ੍ਹਾ ਜਿਹਾ ਚਿਰ ਹੋ ਗਿਆ, ਦੋ ਕੁ ਮਹੀਨੇ, ਮੇਰੀ ਇੱਕ ਛੋਟੀ ਜਿਹੀ ਸ਼ੋਰਟਕੱਟ ਵੀਡੀਓ ਬਣਾਈ ਸੀ, ਉਹ ਤਾਂ ਮੈਨੂੰ ਕਈ ਮੁੰਡੇ ਤਾਂ ਮੈਨੂੰ ਪਰੇਸ਼ਾਨ ਕਰਦੇ ਆ, ਹੁਸਨ ਤੂੰ ਵਿਆਹ ਕਰਵਾ ਲਾ, ਵਿਆਹ ਕਰਵਾ ਲਾ, ਪਰ ਸੌਰੀ ਵੀਰੇ, ਮੈਂ ਹਜੇ ਵਿਆਹ ਬਾਰੇ ਕੁਛ ਨਹੀਂ ਸੋਚਦੀ, ਕਿਉਂਕਿ ਮੈਂ ਹਜੇ ਬਾਈ ਭਗਵੰਤ ਮਾਨ ਕਨੀ ਦੇਖ ਰਹੀ ਹਾਂ ਨਾ ਵੀ ਜੇ ਕੋਈ ਮੇਰੀ ਛੋਟੀ ਮੋਟੀ ਕੋਈ ਨੌਕਰੀ ਦਾ ਹੱਲ ਕਰ ਦੂਗਾ, ਠੀਕ ਆ। ਵੀ ਨਹੀਂ ਮੈਨੂੰ ਕੋਈ ਮੈਸੇਜ ਕਾਲ ਕਰਕੇ ਬਾਈ ਕਹਦੇ ਵੀ ਹੁਸਨ ਤੇਰੇ ਲਈ ਮੈਂ ਕੋਈ ਨੌਕਰੀ ਦਾ ਹੱਲ ਨਹੀਂ ਹੋ ਸਕਦਾ, ਮੈਂ ਆਪਦਾ ਇੱਕ ਸਬਰ ਕਰ ਲੂੰ।
ਕਿੰਨੇ ਵਾਰੀ ਸੰਪਰਕ ਹੋਇਆ ਤੁਹਾਡਾ ਭਗਵੰਤ ਮਾਨ ਜੀ ਨਾਲ?
ਮੇਰੇ ਨਾਲ ਵੀਰੇ ਘੱਟੋ ਘੱਟ ਚਾਰ ਵਾਰ ਤਾਂ ਮੈਨੂੰ ਫੇਸ ਟੂ ਫੇਸ ਮਿਲ ਗਏ ਅਤੇ ਚੰਗੀ ਤਰ੍ਹਾਂ ਜਾਣਦੇ ਵੀਰੇ ਮੈਨੂੰ ਬਾਈ, ਠੀਕ ਆ।
ਜਾਣਦੇ ਜਾਣਦੇ ਚੰਗੀ ਤਰ੍ਹਾਂ? ਹੂੰ
ਅਤੇ ਬਾਈ ਜਿਹੜੇ ਪੀ ਏ ਨੇ ਉਹਦੇ ਨਾਲ ਰਹਿੰਦੇ ਹੈਗੇ, ਉਹ ਵੀ ਖੁਦ ਜਾਣਦੇ ਮੈਨੂੰ ਸਾਰੇ, ਠੀਕ ਆ। ਤਿੰਨ ਵਾਰ ਵੀਰੇ ਮੈਂ ਚੰਡੀਗੜ੍ਹ ਜਾ ਆਈ, ਉੱਥੇ ਮੈਨੂੰ ਇੱਕ ਵਾਰ ਦੋ ਵਾਰ ਮੈਨੂੰ ਕੋਈ ਮਿਲਿਆ ਨਹੀਂ, ਤੀਜੀ ਵਾਰ ਮੈਨੂੰ ਇੰਟਰਵਿਊ ਮੇਰੇ ਅੰਦਰ ਗੱਲਬਾਤ ਹੋਈ, ਬਰਾੜ ਨਾਲ ਗੱਲ ਹੋਈ ਵੀਰੇ, ਤੀਜੀ ਵਾਰ 'ਚ ਮੈਂ ਗੱਲਬਾਤ ਕਰਕੇ ਬਸ ਉੱਥੋਂ ਵਾਪਸ ਆ ਗਈ।
ਹੂੰ। ਤੁਸੀਂ ਇਹ ਅ, ਭਗਵੰਤ ਮਾਨ ਦੀ ਕਹਿੰਦੇ ਮਦਦ ਵੀ ਬਹੁਤ ਕੀਤੀ ਤੁਸੀਂ।
ਹਾਂ, ਮੈਂ ਮਦਦ ਕੀਤੀ ਵੀਰੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਡੋਰ ਟੂ ਡੋਰ ਵੀਰੇ ਹਰੇਕ ਵੋਟਾਂ ਦੇ ਵਿੱਚ ਹਿੱਸਾ ਲਿੱਤਾ, ਅੱਜ ਤੱਕ ਵੀ ਖੜ੍ਹਿਆ ਵੀਰੇ, ਠੀਕ ਆ। ਅੱਜ ਤੱਕ ਵੀ ਸਪੋਰਟ ਚੱਲ ਰਹੀ ਹੈਗੀ ਬਾਈ ਦੀ, ਠੀਕ ਆ। ਕੱਲ੍ਹ ਨੂੰ ਕੋਈ ਕਹੂਗਾ ਵੀ ਸਪੋਰਟ ਨਹੀਂ ਕਰੀ ਜਾਂ ਇਹ ਨਹੀਂ ਕਰੀ, ਮੈਂ ਅੱਜ ਵੀ ਸਪੋਰਟ ਕਰ ਰਹੀ ਹਾਂ ਵੀਰੇ।
ਹੁਸਨ, ਹਰਸਿਮਰਤ ਵੀ ਮੰਤਰੀ ਬਣ ਗਿਆ, ਸੰਸਦ ਬਣ ਗਏ ਨੇ ਦੁਬਾਰਾ, ਐਮ ਪੀ ਚੁਣੇ ਗਏ ਨੇ, ਉਹਨਾਂ ਨੇ ਜਿਵੇਂ ਤੁਹਾਡੀ ਮਦਦ ਕੀਤੀ ਸੀ, ਭਗਵੰਤ ਮਾਨ ਨੂੰ ਤੁਸੀਂ ਕਹਿ ਰਹੇ ਹੋ ਵੀ ਸਾਡੀ ਮਦਦ ਕਰਨ, ਕੀ ਕਿਸ ਤੋਂ ਉਮੀਦ ਲੱਗਦੀ ਆਪਾਂ ਨੂੰ ਹੁਣ, ਕੌਣ ਮਦਦ ਕਰੂਗਾ ਫਿਰ?
ਠੀਕ ਆ ਵੀਰੇ, ਇੱਕ ਗੱਲ ਹੋਰ ਛੋਟੀ ਜਿਹੀ ਹੈ ਨਾ ਵੀ ਬੀਬੀ ਹਰਸਿਮਰਤ ਆਏ, ਮੈਨੂੰ ਬਹੁਤ ਵਧੀਆ ਲੱਗਿਆ ਵੀਰੇ, ਠੀਕ ਆ। ਕਈ ਕਹਿ ਦਿੰਦੀਆਂ ਨੇ, ਕਈ ਮਾਈਆਂ ਉਰੇ ਆਉਂਦੀਆਂ ਨੇ ਵਿਚਾਰੀਆਂ ਬਜ਼ੁਰਗਾਂ, ਕਹਿ ਦਿੰਦੀਆਂ ਨੇ ਬੁੜੀ ਬੁੜੀ ਦੀ ਗੱਲ ਸੁਣਦੀ ਹੁੰਦੀ ਆ, ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਨੇ ਹਨਾ। ਬੀਬੀ ਮੇਰੇ ਕੋਲ ਆਈ, ਮੇਰਾ ਚੱਲ ਹੱਡ ਵੀ ਹੱਡ ਬੀਤੀ ਸੁਣੀ ਉਹਨੇ ਮੇਰੇ ਨਾਲ, ਵੀਹ ਪੱਚੀ ਮਿੰਟ ਮੇਰੇ ਨਾਲ ਖੜ੍ਹ ਕੇ ਗਏ ਬੀਬੀ ਵੀ, ਬਹੁਤ ਵਧੀਆ ਲੱਗਿਆ ਮੈਨੂੰ ਹਨਾ, ਵਧੀਆ ਫੀਲ ਹੋਇਆ। ਹੁਣ ਵੀ ਬੀਬੀ ਜਿੱਤੀ ਆ, ਮੇਰਾ ਵਧੀਆ ਮੈਨੂੰ ਹੋਇਆ ਵੀ ਜਿੱਤ ਗਏ ਬੀਬੀ, ਵਧੀਆ ਨਾ, ਵਧੀਆ ਸਪੋਰਟ ਲੈ ਕੇ ਗਏ ਨੇ। ਪਰ ਮੈਂ ਰਾਜਨੀਤੀ ਬਾਰੇ ਕੁਛ ਨਹੀਂ ਮਾੜਾ ਚੰਗਾ ਆਪਾਂ ਬੋਲ ਸਕਦੇ, ਨਾ ਆਪਾਂ ਬੋਲੀਏ ਵੀਰੇ, ਠੀਕ ਆ, ਕਿਉਂਕਿ ਮੈਂ ਸਪੋਰਟ ਸ਼ੁਰੂ ਦੀ ਬਾਈ ਨੂੰ ਕਰ ਰਹੀ ਹਾਂ। ਬੀਬੀ ਬੀਬੀ ਹਰਸਿਮਰਤ ਨੂੰ ਵੀ ਸਪੋਰਟ ਕੀਤੀ ਹੈ ਵੀਰੇ, ਉਰੇ ਜਿੰਨੇ ਕਹਿ ਗਏ ਸੀ ਆਪਾਂ ਉਹਨਾਂ ਨਾਲ ਵੀ ਖੜ੍ਹੇ ਆਂਗੇ, ਠੀਕ ਆ। ਪਰ ਮੈਂ ਸਪੋਰਟ ਜ਼ਿਆਦਾਤਰ ਬਾਈ ਭਗਵੰਤ ਮਾਨ ਨੂੰ ਕਰ ਰਹੀ ਹਾਂ। ਦੋ
ਹੁਣ ਉਮੀਦ ਹੈਗੀ ਹੈ ਤੁਹਾਨੂੰ ਵੀ ਉਹ ਨੌਕਰੀ ਦੇ ਦੇਣਗੇ?
ਵੀਰੇ, ਪਰ ਮੈਨੂੰ ਹੌਸਲੇ ਸਾਰੇ ਦੇ ਕੇ ਜਾਂਦੇ ਨੇ ਵੀ ਦੇ ਦੇਣਗੇ, ਪਰ ਮੈਨੂੰ ਕਦੇ ਬਾਈ ਨੇ, ਮੈਂ ਬਾਈ ਨੂੰ ਇੱਕ ਕਿਹਾ ਵੀ ਮੈਨੂੰ ਕਾਲ ਤੇ ਕਰ ਲੈ ਛੋਟੀ ਜਿਹੀ ਬਾਈ, ਮੈਨੂੰ ਹੀ ਖੁਸ਼ੀ ਹੋ ਜੂਗੀ ਵੀ ਚੱਲ ਕਾਲ ਤਾਂ ਕੀਤੀ ਨਾ ਮੈਨੂੰ ਦੁਬਾਰਾ, ਮੈਨੂੰ ਯਾਦ ਤਾਂ ਕੀਤਾ। ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਇੰਨੇ ਨੇੜੇ ਸੀ ਨਾ ਵੀਰੇ, ਦੋ ਹਜ਼ਾਰ ਸਤਾਰਾਂ ਤੱਕ ਅਸੀਂ ਇੰਨੇ ਨੇੜੇ ਸੀ, ਮੈਨੂੰ ਐਂ ਲੱਗਦਾ ਸਾਡਾ ਭੈਣ ਭਰਾ ਦਾ ਰਿਸ਼ਤਾ, ਮੈਨੂੰ ਛੋਟੀ ਭੈਣ ਮੰਨਦਾ ਵੀਰੇ ਅੱਜ ਵੀ ਬਾਈ।
ਨਹੀਂ, ਭਗਵੰਤ ਮਾਨ ਤਾਂ ਜਦੋਂ ਵੀ ਇੱਥੋਂ ਦੀ ਗੁਜ਼ਰਦੇ ਨੇ ਇਸ ਇਸ ਰਸਤੇ ਉੱਪਰ ਦੀ, ਹਰ ਹਰ ਵਾਰ ਤੁਹਾਨੂੰ ਮਿਲ ਕੇ ਜਾਂਦੇ ਨੇ ਉਹ।
ਵੀਰੇ ਮਿਲ ਕੇ ਗਏ ਨੇ ਮੈਨੂੰ, ਆਉਣੇ ਵੀਹ ਪੱਚੀ ਦਿਨ ਹੋ ਗਏ, ਉੱਦੇ ਵੀ ਮਾਨਸਾ ਰੂਟ ਸੀ ਬਾਈ ਦਾ, ਉੱਦੇ ਵੀ ਖੁਦ ਮਿਲ ਕੇ ਗਏ ਨੇ, ਗੱਲ ਕਰਕੇ ਗਏ ਨੇ। ਮੈਂ ਬਾਈ ਨੂੰ ਆਖਿਆ ਵੀਰੇ ਕੋਈ ਛੋਟੀ ਮੋਟੀ ਦੇਖ ਲੈ ਕੋਈ, ਕੋਈ ਨਹੀਂ ਹੁਸਨ ਦੇਖਾਂਗੇ।
ਹੂੰ
ਹੁਣ ਬਾਈ ਨੂੰ ਇਹ ਅਪੀਲ ਕਰ ਰਹੇ ਹੈਗੇ, ਮੇਰੀ ਮਾਂ ਕਣੀ ਦੇਖ ਲਓ ਜੇ ਮੇਰੇ ਕਣੀ ਦੇਖਣਾ ਬਾਈ, ਠੀਕ ਆ। ਮੇਰੀ ਮਾਂ ਦੇ ਅੰਦਰ ਇੱਕ ਖੁਸ਼ੀ ਹੋ ਜਾਏ ਵੀ ਹਾਂ ਮੇਰੀ ਧੀ ਨੇ ਇੱਕ ਛੋਟੀ ਜਿਹੀ ਕਾਮਯਾਬੀ ਲੈ ਲਈ, ਕਿਉਂਕਿ ਵਿਸ਼ਵਾਸ ਉੱਠ ਜੂਗਾ ਵੀਰੇ, ਜੇ ਮੈਨੂੰ ਨੌਕਰੀ ਨਾ ਮਿਲੀ ਨਾ, ਪਰ ਵਿਸ਼ਵਾਸ ਉੱਠ ਜੂਗਾ ਇਹ ਚੀਜ਼ ਦਾ।
ਹੂੰ ਠੀਕ।